ਕੋਈ ਜਿਹੜਾ ਪਖੰਡ ਨਾ ਲਿਆ ਚੋਰਾਂ ਨੂੰ ਤੁਸੀਂ ਬਚਾਉਂਦੇ, ਸਾਰਿਆਂ ਨੂੰ ਤੁਸੀਂ ਫੜਨ ਲੱਗੇ ਆ। ਸਾਰਾ ਗਲਤ ਕਾਪੀ ਭਾਈ, ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਸਾਡੇ ਆਰਾਮ ਨਾਲ ਗੱਲ ਕਰੋ। ਏਦਾਂ ਹੀ ਛੱਡ ਜਾਗੇ ਬੰਦੇ, ਸਾਰੇ ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ, ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੋ।
ਬਟਾਲਾ ਦੇ ਗਾਂਧੀ ਨਗਰ ਦੇ ਵਿੱਚ ਉਸ ਵੇਲੇ ਇੱਕ ਵੱਡਾ ਹੰਗਾਮਾ ਹੋ ਗਿਆ ਜਦੋਂ ਪੁਲਿਸ ਗਾਂਧੀ ਨਗਰ ਦੇ ਵਿੱਚ ਸਰਚ ਅਭਿਆਨ ਚਲਾ ਰਹੀ ਸੀ। ਦੱਸਿਆ ਜਾ ਰਿਹਾ ਕਿ ਤਲਾਸ਼ੀ ਦੌਰਾਨ ਕਈ ਘਰਾਂ ਦੇ ਲੋਕਾਂ ਵੱਲੋਂ ਇਸ ਚੀਜ਼ ਦਾ ਇਤਰਾਜ਼ ਜਤਾਇਆ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਗੁੱਸਾ ਚੜ੍ਹਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸਰਕਾਰੀ ਕੰਮ ਕਰ ਰਹੇ ਹਾਂ, ਕੋਈ ਆਪਣਾ ਨਿੱਜੀ ਕੰਮ ਨਹੀਂ ਕਰ ਰਹੇ, ਜਿਸ ਨੂੰ ਲੈ ਕੇ ਸਾਨੂੰ ਡਿਊਟੀ ਕਰਨ ਦਿਓ, ਸਾਨੂੰ ਨਾ ਰੋਕਿਆ ਜਾਵੇ। ਅਗਰ ਤੁਸੀਂ ਸਾਡੇ ਕੰਮ ਤੇ ਜੋ ਅੜਿੱਕਾ ਲਾਇਆ ਤਾਂ ਸਾਨੂੰ ਹੋਰ ਫੋਰਸ ਮੰਗਾਉਣੀ ਪਊਗੀ। ਜਿਸ ਤੋਂ ਬਾਅਦ ਪੁਲਿਸ ਨੇ ਗੁੱਸੇ ਦੇ ਵਿੱਚ ਆਣ ਕੇ ਹੋਰ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਕੋਈ ਜਿਹੜਾ ਪਖੰਡ ਨਾ ਲਿਆ ਚੋਰਾਂ ਨੂੰ ਤੁਸੀਂ ਬਚਾਉਂਦੇ, ਸਾਰਿਆਂ ਨੂੰ ਤੁਸੀਂ ਫੜਨ ਲੱਗੇ ਆ। ਸਾਰਾ ਗਲਤ ਕਾਪੀ, ਸਾਰਾ ਗਲਤ ਕੰਮ ਗੁਨੇਗਾਰ ਆ।
ਗੱਲ ਕਰਨਾ ਪਿਆ ਤੁਸੀਂ ਚਲੋ।
ਇਹਨੂੰ ਲੈ ਕੇ ਚਲੋ, ਲੈ ਕੇ ਜਾ ਕੇ ਬੋਲਿਆ ਤਾਂ ਉਹ ਵੇਖ ਲਓ। ਅੰਦਰ ਵਾੜੋ, ਅੰਦਰ ਵਾੜੋ। ਭਾਈ ਕੋਈ ਚੋਰ ਆ ਦੇ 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 ਯਾਰ, ਮੈਂ ਕੋ ਥੋੜਾ ਦੇ ਦੇ ਇਹਨੂੰ ਵਾੜੋ ਅੰਦਰ। ਭਾਈ ਕੋਈ ਚੋਰੀ ਕਰਨੇ ਤੇ ਸਰਕਾਰੀ ਕੰਮ ਕਰਨਾ ਹੈ, ਤੁਹਾਡੇ ਕੋਲ ਬੈਠੇ ਆ, ਸਾਡੇ ਆਰਾਮ ਨਾਲ ਗੱਲ ਕਰੋ।
ਜਾਓ ਤੁਸੀਂ ਕਰਨਾ ਪਿਆ ਜੋ ਕੰਮ ਆ ਬਾਈਆਂ ਦੇ ਘਰੋਂ ਚਲੋ ਬਾਈ, ਘਰੇ ਚਲੋ।
ਏਦਾਂ ਹੀ ਛੱਡ ਜਾਗੇ ਬੰਦੇ, ਸਾਰੇ ਲੈ ਕੇ ਜਾਵਾਂਗੇ ਜਿਹੜਾ ਗੁਨੇਗਾਰ ਆ। ਤੇ ਤੁਹਾਡੇ ਕੋਲ ਹੀ ਹੌਸਲਾ ਹੁੰਦਾ, ਮੈਂ ਤੇ ਹੌਸਲੇ ਨਾਲ ਬੋਲਣ ਡਿਆ ਪਹਿਲਾਂ ਸਾਡੇ ਘਰ ਬੈਠੇ ਜੇ ਤੁਹਾਡੇ ਕੋਲ ਹੌਸਲਾ, ਇੱਥੇ ਬੈਠੇ ਆ, ਪੁਲਿਸ ਇੱਥੇ ਬੈਠੀ ਆ। ਅਰੇ ਇੱਕ ਮਿੰਟ ਚੁੱਪ ਦੇ, ਚੁੱਪ ਕਰ ਤੂੰ, ਕਿਉਂ ਐਸੀ ਮੇਰੇ ਨਾਲ ਗੱਲ ਕਰ ਦੇ ਦੇ। ਸਾਡੀ ਸਰਕਾਰੀ ਡਿਊਟੀ ਆ, ਅਸੀਂ ਕੋਈ ਘਰ ਦਾ ਕੰਮ ਨਹੀਂ ਕਰਨਾ ਏ, ਇੱਥੇ ਸਰਕਾਰੀ ਕੰਮ ਕਰਨਾ ਏ ਆਪਾਂ। ਜਿਹਨੂੰ ਕੋਈ ਇਤਰਾਜ਼ ਆ, ਮੇਰੇ ਨਾਲ ਆਪ ਗੱਲ ਕਰ ਲੇ, ਬਹਿ ਕੇ ਗੱਲ ਕਰ ਲੈ, ਇੱਥੇ ਬਹਿ ਕੇ ਗੱਲ ਕਰੋ।
ਯਾਰ ਮੈਂ ਇਹਨੂੰ ਸਮਝਾਉਣਾ ਤੇ ਪਿਆ, ਮੈਂ ਕਿਹੜੀ ਸਿੱਧ ਤਰੀਕੇ ਨਾਲ ਸਮਝਾਉਣਾ ਉਹਨੂੰ?
ਤੁਸੀਂ ਸਾਰੇ ਰੌਲਾ ਪਾ ਕੇ ਪ੍ਰੈਸ਼ਰ ਖਰਾਬ ਕਰਤਾ ਸਾਡਾ। ਚਲੋ ਵੀ ਤੁਹਾਡਾ ਕੀ ਰਾਈਟ ਹੈ ਪ੍ਰੈਸ਼ਰ ਖਰਾਬ ਕਰਨ ਦਾ? ਹੈ ਦੱਸੋ ਕਿਹੜਾ ਪ੍ਰੈਸ਼ਰ ਖਰਾਬ ਕਰਦਾ? ਵਿਗੜ ਪਾਉਂਦਾ ਸਰਕਾਰੀ ਕੰਮ। ਮੈਂ ਇੱਥੇ ਬੈਠਾ, ਭਾਵੇਂ ਲੇਡੀ ਆ, ਲੇਡੀ ਫੋਰਸ ਮੰਗਾਓ ਯਾਰ, ਹੋਰ ਸਾਰੀ ਲੇਡੀ ਮੰਗਾਓ। ਸਾਡਾ ਪ੍ਰੈਸ਼ਰ ਇਹ ਸਰਕਾਰੀ ਕੰਮ 'ਚ ਵਿਗੜ ਪਾਉਂਦੇ ਆ, ਨਸ਼ੇ ਵਾਲਿਆਂ ਨੂੰ ਸ਼ਹਿ ਦੇ ਦੇ ਤੁਸੀਂ। ਰੌਲਾ ਪਾਇਆ ਯਾਰ, ਉਦੋਂ ਮੈਂ ਸਮਝਾ ਕੇ
ਆਪ ਲੋਕਾਂ ਨੂੰ
ਉਦੋਂ ਯਾਰ ਰੌਲਾ ਪਾਇਆ, ਮੈਨੂੰ ਪਤਾ ਤੁਸੀਂ ਕਿਹੜੀ ਚਾਰੀ ਜਾਂਦੇ। ਇਹਨੂੰ ਫੜ ਯਾਰ, ਅਸੀਂ ਆ ਤੁਹਾਨੂੰ ਕਹਿਣ ਦੇ ਵੀ ਤੁਹਾਨੂੰ ਬਹਿ ਜਾਓ ਯਾਰ, ਬਹਿ ਜਾਓ। ਸਾਡੇ ਕੋਲ ਕੋਈ ਕਾਨੂੰਨ ਨਹੀਂ ਹੈ।
ਜੇ ਤੁਸੀਂ ਸ਼ਹਿ ਦੇ ਦੇ ਸਾਰਿਆਂ ਨੂੰ, ਸ਼ਹਿ ਦੇ ਦੇ ਸਾਨੂੰ, ਸ਼ਹਿ ਦੇ ਦੇ ਤੁਸੀਂ।
ਯਾਰ, ਤੁਹਾਨੂੰ ਸਾਰੇ ਪਤਾ ਕੌਣ ਵੇਚਦਾ ਵਾ, ਕੌਣ ਵੇਚਦਾ, ਕੌਣ ਨਹੀਂ।
ਆਈ ਪਤਾ ਤੂੰ ਕਿਉਂ ਚੁੱਪ? ਤੂੰ ਤੇਰਾ ਰਾਈਟ ਹੈ ਕੋਈ?
ਕਾਹਦਾ ਮੇਰਾ ਘਰ ਮੇਰਾ ਤਾਂ ਘਰ ਹੈ ਯਾਰ,
ਆਈ ਤੇਰੇ ਕਾ ਤੂੰ ਰੋਕ ਸਕਦਾ? ਮੈਂ ਇਹਨੂੰ ਕਹਿਣ ਡਿਆ, ਇਹਨੂੰ ਸਮਝਾਉਣ ਡਿਆ ਆ ਕੇ, ਅਸੀਂ ਆ ਗਏ, ਤੁਹਾਡੇ ਕੋਲ ਨਹੀਂ ਮਿਲੇ, ਇਹਨੇ ਫੇਰ ਰੌਲਾ ਪਾਈ ਗਿਆ
ਮੇਰੇ ਘਰੇ
ਮੀਡੀਆ
ਮਤਲਬ ਮੇਰਾ ਜਲੂਸ ਕੱਢਣ ਡਈ ਹੈ। ਉਹ ਸਰਕਾਰ ਦੇ ਖਿਲਾਫ ਮੇਰਾ ਸਰਕਾਰੀ ਕੰਮ ਆ ਆਉਣਾ, ਚੈੱਕ ਕਰਨਾ। ਅਸੀਂ ਯਾਰ, ਅਸੀਂ ਤੁਹਾਨੂੰ ਕਹਿਣ ਡਏ ਆ ਕਿ ਤੁਹਾਡੇ ਕੋਲ ਨਹੀਂ ਮਿਲਿਆ, ਅਸੀਂ ਕੁਝ ਲੈ ਕੇ ਗਏ ਆ ਤੁਹਾਡੇ ਕੋਲ?
ਪ੍ਰਧਾਨ ਜੀ, ਉਹਨੂੰ ਚੁੱਪ
ਸਾਡੀ ਡਿਊਟੀ ਆ, ਕੋਈ ਤਾਂ ਸਾਡੀ ਡਿਊਟੀ 'ਚ ਵਿਘਨ ਪਾਉਂਦੇ ਹੋ, ਡਿਊਟੀ 'ਚ ਵਿਘਨ ਪਾਉਂਦੇ ਸਾਡੀ।
ਅੰਦਰ ਲੈ ਕੇ ਜਾਓ, ਅੰਦਰ ਲੈ ਕੇ ਜਾਓ ਇਹਨੂੰ।
ਸਾਡੀ ਸਰਕਾਰੀ ਡਿਊਟੀ ਹਰ ਘਰ ਚੈੱਕ ਕਰਨਾ, ਅਸੀਂ ਸਾਰੇ ਕਰਦੇ ਆ ਇੱਥੇ, 2-3 ਘੰਟੇ ਇੱਥੇ ਰਵਾਂਗੇ।
ਚੁੱਪ ਕਰੋ, ਮੈਨੂੰ ਕਰਨ ਦੋ।
ਸਾਡੀ ਸਰਕਾਰੀ ਡਿਊਟੀ 'ਚ ਵਿਘਨ ਪਾਓਗੇ ਤਾਂ ਉਹਦੀ ਸਜ਼ਾ ਮਿਲੂਗੀ।
ਰਹਿਣ ਦਿਓ ਯਾਰ, ਇਹਨਾਂ ਨੇ ਅੱਗੇ ਹੀ ਕਰਨਾ ਵਾ।
ਓਏ ਜਿਹੜਾ ਵੇਖੋ, ਜੇ ਸਰਕਾਰੀ ਡਿਊਟੀ 'ਚ ਵਿਘਨ ਪਾਉਂਦੇ ਤੁਹਾਨੂੰ ਦੱਸਾਂ, ਸਰਕਾਰੀ ਡਿਊਟੀ ਬੰਦ ਹੋ ਗਈ ਹੈ ਤੁਹਾਡੀ, ਦੂਜਿਆਂ ਨੂੰ ਤੁਸੀਂ ਸ਼ਹਿ ਦੇਣ ਦੇ ਹੋ ਕਿ ਉਹ ਲੁੱਕ ਜਾਣ ਹੈ।
SHO ਦੀ ਚਿਹਰਾ ਆਵੇ।
ਭਲੇ ਮਾਨਸ ਨੂੰ ਦੇਖੋ, ਬੱਚਿਆਂ ਨੂੰ ਫੜਿਆ।
ਹਾਂ, ਕੋਈ ਗੱਲ ਨਹੀਂ, ਤੂੰ ਸਰਕਾਰੀ ਡਿਊਟੀ ਸਾਡੀ ਵਿਘਨ ਪਾਉਣ ਡਿਆ, ਤੂੰ ਵਿਘਨ ਪਾਉਣ ਡਿਆ ਸਾਡੀ ਸਰਕਾਰੀ ਡਿਊਟੀ। ਹਾਂ, ਤੂੰ ਰੌਲਾ ਪਾ ਕੇ ਤਾਂ ਜਤਾ ਲੇਗਾ ਤੂੰ ਚੰਗਾ।
ਹੁਣ ਨਾ ਬੋਲੋ, ਕੱਲੇ ਬੋਲਣ ਦੇ ਸੀ ਨਾ।
ਕਮਾਲ ਆ, ਉਹਨਾਂ ਦਾ ਰੌਲਾ ਪਾਉਣਾ, ਅਸੀਂ ਕੰਮ ਕਰਨ ਡਿਆ ਇੱਥੇ, ਤੂੰ ਉਦੋਂ ਦਾ ਆਪਣਾ ਰੌਲਾ ਪਾ ਕੇ ਬੈਠਾ।
ਨਾ ਬੋਲੋ ਕੱਲੀ।
ਤੈਨੂੰ ਭਰਮਾਸੀ ਦੀ ਭਾਸ਼ਾ ਨਹੀਂ ਸਮਝ ਲੱਗਦੀ ਆ। ਜਿਹੜੀ ਬੋਲਦੀ ਹੈ ਫੜੋ ਯਾਰ, ਅਸੀਂ ਪਰਚਾ ਦੇਈਏ ਸਰਕਾਰੀ ਡਿਊਟੀ 'ਚ ਵਿਘਨ ਪਾਉਂਦਾ, ਅਸੀਂ ਇਹ ਨਹੀਂ ਵੇਖਣਾ ਆਪਾਂ। ਹਾਂ, ਆ ਜਿਹਨੇ ਸਰਕਾਰੀ ਡਿਊਟੀ 'ਚ ਵਿਘਨ ਪਿਆ ਫੜੋ ਯਾਰ, ਵੀਡੀਓ ਬਣਾਓ ਅਸੀਂ ਪਰਚਾ ਦਿੰਦੇ ਆ।
ਅੱਗੇ ਨਹੀਂ ਤੂੰ ਹੋ ਸਕਦਾ, ਤੂੰ ਮਗਰ ਮਗਰ ਕੇ ਲੋਕੇ ਕੰਮ ਕਰਦਾ।
ਆਓ ਹੋਰ ਜਿਹਨੇ ਵਿਘਨ ਪਾਉਣਾ ਸਾਡੀ ਕੰਮ, ਆਓ, ਮੈਂ ਇੱਥੇ ਬੈਠਾ ਜੇ, ਆਓ ਇੱਥੇ ਜਿਹਨੇ ਵਿਘਨ ਪਾਉਣਾ ਪਾਓ ਹੁਣ, ਆਓ ਇੱਧਰ ਆਓ ਜਰਾ, ਆਓ ਆਓ ਲੈ ਤਾਂ ਓਏ ਓਏ ਐਮਸੀ ਓਏ ਵੱਡੇ ਆਏ, ਗਲਤ ਗੱਲ।
ਨਾਲ SHO ਦੋਵਾਂ ਦਾ। ਆਓ ਆਓ ਆਓ, ਮਗਰ ਪੈ ਗਿਆ। ਆਓ ਆਓ, ਉਹਦੇ ਕੋਲ ਫੋਨ ਲੱਗੇ, ਫੋਨ ਲੱਗੇ ਉਹਦੇ ਕੋਲ। ਹੋਵੇ ਕੰਮ ਖਾ।
ਮੇਰੀ ਸੁਣ ਗੱਲ, ਪਰੇ ਲੈ ਜਾ।